ਨਾਲ ਜੁੜੇ ਰਹੋ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਪੁਲਿਸ ਤੇ ਜੇ ਜਨਵਰੀ ਮਹੀਨੇ ਦੇ ਵਿੱਚ ਇਹ ਕਹਿ ਲਿਆ ਜਾਵੇ ਕਿ ਇਨਾਮਾਂ ਤੇ ਪੁਰਸਕਾਰਾਂ ਦੀ ਝੜੀ ਲੱਗ ਗਈ ਹੈ, ਤਾਂ ਇਸ ਵਿੱਚ ਕੋਈ ਅਤਿਕਥਨੀ ਨਹੀਂ ਹੋਊਗੀ। ਦੋ ਪੁਲਿਸ ਅਧਿਕਾਰੀਆਂ ਨੂੰ 26 ਜਨਵਰੀ ਤੇ ਮੁੱਖ ਮੰਤਰੀ ਮੈਡਲ ਤੇ ਇੱਕ ਪੁਲਿਸ ਅਧਿਕਾਰੀ ਨੂੰ 26 ਜਨਵਰੀ ਤੇ ਰਾਸ਼ਟਰਪਤੀ ਮੈਡਲ ਮਿਲਣ ਤੋਂ ਬਾਅਦ Faridkot ਜ਼ਿਲ੍ਹੇ ਨਾਲ ਸੰਬੰਧਿਤ ਸਾਰੇ ਗਜ਼ਟਡ ਅਫਸਰਾਂ ਤੇ ਹੋਰ ਅਧਿਕਾਰੀਆਂ, ਜਿਨ੍ਹਾਂ ਨੇ ਵੱਖ-ਵੱਖ ਸਮੇਂ ਵਧੀਆ ਸੇਵਾਵਾਂ ਦਿੱਤੀਆਂ, ਵੱਖ-ਵੱਖ ਕੇਸਾਂ ਵਿੱਚ ਵਧੀਆ ਸੇਵਾਵਾਂ ਦਿੱਤੀਆਂ, ਚਾਹੇ ਉਹ ਕਤਲ ਕੇਸਾਂ ਦੇ ਵਿੱਚ ਤਫਤੀਸ਼ ਕਰਨ ਦੇ ਮਾਮਲੇ ਨੂੰ ਹੋਵੇ, ਉਹਨਾਂ ਦੇ ਦੋਸ਼ੀਆਂ ਨੂੰ ਫੜਨ ਦੀ ਹੋਵੇ, ਚਾਹੇ ਹਰੀਨੋ ਵਾਲਾ ਕਤਲ ਕੇਸ ਆ ਉਸ ਮਸਲੇ ਨੂੰ ਹੱਲ ਕਰਨ ਦੀ ਹੋਵੇ, ਚਾਹੇ ਬਾਬਾ ਫਰੀਦ ਦੇ ਮੇਲੇ ਵਿੱਚ ਡਿਊਟੀ ਨਿਭਾਉਣ ਦੀ ਗੱਲ ਹੋਵੇ ਤੇ ਜਾਂ ਫਿਰ 2024 ਦੇ ਵਿੱਚ ਜਿੰਨੀਆਂ ਵੀ ਚੋਣਾਂ ਹੋਈਆਂ ਉਹਨਾਂ ਦੇ ਵਿੱਚ ਡਿਊਟੀ ਨਿਭਾਉਣ ਦੀ ਗੱਲ ਹੋਵੇ, ਲਗਭਗ 55 ਦੇ ਕਰੀਬ ਡੈਸਕਾਂ ਸਪੈਸ਼ਲ ਡੀਜੀਪੀ ਪੰਜਾਬ ਨੇ Faridkot ਪੁਲਿਸ ਦੇ ਅਧਿਕਾਰੀਆਂ ਤੋਂ ਖੁਸ਼ ਹੋ ਕੇ ਭੇਜੀਆਂ ਗਈਆਂ ਤੇ ਇਸ ਤੋਂ ਇਲਾਵਾ ਨਗਦ ਰਾਸ਼ੀ ਭੇਜੀ ਗਈ ਆ, ਸਨਮਾਨ ਪੱਤਰ 500 ਦੇ ਕਰੀਬ ਭੇਜੇ ਗਏ ਆ। ਸਾਰੇ ਵੰਡਣ ਦੇ ਲਈ Faridkot ਵਿੱਚ ਇੱਕ ਵੱਡਾ ਸਮਾਗਮ ਕੀਤਾ ਗਿਆ ਸੀ, ਜਿਨ੍ਹਾਂ ਦੇ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਡੀਆਈਜੀ Faridkot ਆਏ ਤੇ ਐਸਐਸਪੀ Faridkot, ਦੋਨਾਂ ਨੇ ਰਲ ਕੇ ਫਿਰ ਸਾਰੇ ਇਹ ਇਨਾਮ ਸੀ ਉਹ ਸਾਰੇ ਅਧਿਕਾਰੀਆਂ ਮੁਲਾਜ਼ਮਾਂ ਨੂੰ ਵੰਡੇ। ਯਾਨੀ ਜੇ ਇਹ ਕਹਿ ਲਿਆ ਜਾਵੇ ਕਿ ਇਸ ਇਨਾਮਾਂ ਦੀ ਝੜੀ ਦੀ ਜਿਹੜੀ ਕਿਣਮਿਣ ਹੋਈ ਆ, ਉਹਦੇ ਤੋਂ ਕੋਈ ਵੀ Faridkot ਪੁਲਿਸ ਦਾ ਅਧਿਕਾਰੀ, ਕਰਮਚਾਰੀ, ਮੁਲਾਜ਼ਮ ਬਚਿਆ ਨਹੀਂ ਰਿਹਾ। ਸਾਰੇ ਹੀ ਇਸ ਕਿਣਮਿਣ ਦੇ ਵਿੱਚ ਭਿੱਜੇ ਆ ਤੇ ਸਾਰਿਆਂ ਨੂੰ ਹੀ ਅਵਾਰਡ, ਸਨਮਾਨ ਤੇ ਮਾਣ ਪੱਤਰ ਮਿਲੇ ਆ। ਆਓ ਤੁਹਾਨੂੰ ਇਸ ਦਾ ਵਿਸਥਾਰ ਦੱਸਦੇ ਹਾਂ ਕਿ ਕਿਸ ਤਰ੍ਹਾਂ ਕਿਸ ਨੂੰ ਕੀ ਕੀ ਮਿਲਿਆ। ਇਹ ਸਮਾਗਮ ਕੇਵਲ ਇਨਾਮ ਵੰਡਣ ਤੱਕ ਸੀਮਿਤ ਨਹੀਂ ਸੀ, ਸਗੋਂ ਇਹ ਇੱਕ ਮਾਣਯੋਗ ਪਲ ਸੀ, ਸਨਮਾਨਯੋਗ ਪਲ ਸੀ, ਜਿੱਥੇ ਪੁਲਿਸ ਬਲਾਂ ਦੀ ਦਲੇਰੀ, ਸਮਰਪਣ ਤੇ ਨਿਸ਼ਠਾ ਨੂੰ ਭਰਪੂਰ ਮਾਨਤਾ ਮਿਲੀ। ਇਸ ਦੌਰਾਨ ਰਾਸ਼ਟਰਪਤੀ Police Medal for Meritorious Service ਹਾਸਲ ਕਰਨ ਵਾਲੇ ਪੁਲਿਸ ਕਰਮਚਾਰੀ ਐਸਆਈ ਲਖਵੀਰ ਸਿੰਘ ਤੇ ਮੁੱਖ ਮੰਤਰੀ Medal Outstanding Devotion to Duty ਲਈ ਮੈਡਲ ਹਾਸਲ ਕਰਨ ਵਾਲੇ ਸਰਦਾਰ ਜਸਮੀਤ ਸਿੰਘ ਪੀਪੀਐਸ, ਕਪਤਾਨ ਪੁਲਿਸ ਇਨਵੈਸਟੀਗੇਸ਼ਨ ਤੇ Faridkot ਦੇ ਇੰਸਪੈਕਟਰ ਸੁਖਮੰਦਰ ਸਿੰਘ ਨੂੰ ਇਸ ਵਿਸ਼ੇਸ਼ ਪ੍ਰਾਪਤੀ ਤੇ ਹੌਸਲਾ ਅਫਜ਼ਾਈ ਕੀਤੀ ਗਈ, ਵਧਾਈ ਦਿੱਤੀ ਗਈ। ਇਸ ਸਮੇਂ ਗ੍ਰਾਮ ਪੰਚਾਇਤ ਚੋਣਾਂ ਨੂੰ ਲੈ ਕੇ ਅਮਨ ਸ਼ਾਂਤੀ ਤੇ ਨਿਰਪੱਖ ਤਰੀਕੇ ਨਾਲ ਮੁਕੰਮਲ ਕਰਾਉਣ ਸੰਬੰਧੀ ਵਧੀਆ ਕਾਰਗੁਜ਼ਾਰੀ ਕਰਨ, ਬਾਬਾ ਫਰੀਦ ਆਗਮਨ ਪੁਰਬ ਤੇ ਵਧੀਆ ਡਿਊਟੀ ਨਿਭਾਉਣ, ਕਤਲ ਕੇਸਾਂ ਨੂੰ ਟਰੇਸ ਕਰਨ ਵਿੱਚ ਅਹਿਮ ਭੂਮਿਕਾ ਨਿਭਾਉਣ ਤੇ ਥਾਣਿਆਂ ਚੌਂਕੀਆਂ ਦੀ ਮੁਰੰਮਤ ਕਰਨ, ਉਹਨਾਂ ਦੀ ਨੁਹਾਰ ਬਦਲਣ ਵਿੱਚ ਵਧੀਆ ਕਾਰਗੁਜ਼ਾਰੀ ਕਰਨ ਵਾਲਿਆਂ ਨੂੰ 50 ਡੀਜੀਪੀ ਡੈਸਕਾਂ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਦੇ ਨਾਲ ਹੀ 44 ਪੁਲਿਸ ਕਰਮਚਾਰੀਆਂ ਨੂੰ ਡੀਜੀਪੀ ਪੰਜਾਬ ਨੇ ਪਿੰਡ ਹਰੀਨੋ ਵਿਖੇ ਜਿਹੜਾ ਕਤਲ ਕੇਸ ਹੋਇਆ ਸੀ ਉਸ ਦੇ ਦੋਸ਼ੀਆਂ ਨੂੰ ਟਰੇਸ ਕਰਨ ਪ੍ਰਤੀ ਆਪਣੀ ਚੰਗੀ ਕਾਰਗੁਜ਼ਾਰੀ ਦਿਖਾਉਣ ਸਮੇਤ ਹੋਰ ਕਾਰਜਾਂ ਕਰਕੇ ਲਗਭਗ 2,80,000 ਰੁਪਏ ਦੇ ਨਕਦ ਇਨਾਮ ਦੇ ਕੇ ਸਨਮਾਨਿਤ ਕੀਤਾ ਗਿਆ ਤੇ ਨਾਲ ਨਾਲ ਪ੍ਰਸ਼ੰਸਾ ਪੱਤਰ, ਪਹਿਲੇ ਦਰਜੇ ਦੇ ਪ੍ਰਸ਼ੰਸਾ ਪੱਤਰ ਦਿੱਤੇ ਗਏ।
124 ਪੁਲਿਸ ਕਰਮਚਾਰੀਆਂ ਨੂੰ ਪ੍ਰਸ਼ੰਸਾ ਪੱਤਰ ਦੂਜਾ ਦਰਜਾ ਤੇ 143 ਪੁਲਿਸ ਕਰਮਚਾਰੀਆਂ ਨੂੰ ਦਰਜਾ ਤੀਜਾ ਪ੍ਰਸ਼ੰਸਾ ਪੱਤਰ ਦੇ ਕੇ ਸਨਮਾਨਿਤ ਕੀਤਾ ਗਿਆ। ਇਹਨਾਂ ਸਾਰਿਆਂ ਵਿੱਚ ਸੀਨੀਅਰ ਸਿਪਾਹੀ ਸੰਦੀਪ ਸਿੰਘ ਤੇ ਪੀਐਚਜੀ ਸੁਰਿੰਦਰ ਕੁਮਾਰ ਨੂੰ ਵੀ ਪ੍ਰਸ਼ੰਸਾ ਪੱਤਰ ਦੇ ਕੇ ਸਨਮਾਨਿਤ ਕੀਤਾ ਗਿਆ। ਇਹਨਾਂ ਕਰਮਚਾਰੀਆਂ ਵੱਲੋਂ ਦਸ਼ਮੇਸ਼ ਪਬਲਿਕ ਸਕੂਲ Faridkot ਵਿੱਚ ਅਣਪਛਾਤੇ ਵਿਅਕਤੀਆਂ ਵੱਲੋਂ ਦਾਖਲ ਹੋਣ ਸਮੇਂ ਤੁਰੰਤ ਮੌਕੇ ਤੇ ਪਹੁੰਚ ਕੇ ਕਾਰਵਾਈ ਕੀਤੀ ਸੀ ਤੇ ਘਟਨਾ ਹੋਣ ਤੋਂ ਰੋਕਿਆ ਸੀ, ਉਹਨਾਂ ਨੂੰ ਵੀ ਸਨਮਾਨਿਤ ਕੀਤਾ ਗਿਆ। ਇਸੇ ਤਰ੍ਹਾਂ ਹੀ ਏਐਸਆਈ ਸ਼ਵਿੰਦਰ ਸਿੰਘ ਨੂੰ ਪ੍ਰਸ਼ੰਸਾ ਪੱਤਰ ਦੇ ਕੇ ਸਨਮਾਨਿਤ ਕੀਤਾ ਗਿਆ, ਜਿਸ ਵੱਲੋਂ ਇੱਕ ਦਿਮਾਗੀ ਤੌਰ ਤੇ ਪਰੇਸ਼ਾਨ ਵਿਅਕਤੀ ਨੂੰ ਉਸ ਦੇ ਘਰ ਪਹੁੰਚਾਉਣ ਤੱਕ ਮਦਦ ਕੀਤੀ ਗਈ ਸੀ। ਇਸੇ ਸਮਾਗਮ ਦੇ ਵਿੱਚ ਸੀਆਈਏ ਸਟਾਫ ਜੈਤੋ ਸਮੇਤ ਪੁਲਿਸ ਟੀਮਾਂ ਤੇ ਕਰਮਚਾਰੀਆਂ ਨੂੰ ਵੀ ਸਰਟੀਫਿਕੇਟ ਦੇ ਕੇ ਸਨਮਾਨਿਤ ਕੀਤਾ ਗਿਆ, ਜਿਨ੍ਹਾਂ ਵੱਲੋਂ ਬੰਬੀਹਾ ਗੈਂਗ ਨਾਲ ਸੰਬੰਧਿਤ ਗੈਂਗਸਟਰ ਸਿੰਮਾ ਬਹਿਬਲ ਦੇ 8 ਸਾਥੀਆਂ ਨੂੰ ਕਾਬੂ ਕਰਕੇ ਉਹਨਾਂ ਪਾਸੋਂ 4 ਪਿਸਤੌਲ, 62 ਕਾਰਤੂਸ, 2 ਲੱਖ ਰੁਪਏ ਨਗਦ ਤੇ 3 ਗੱਡੀਆਂ ਬਰਾਮਦ ਕੀਤੀਆਂ ਗਈਆਂ ਸਨ। ਡੀਆਈਜੀ Faridkot ਰੇਂਜ ਅਸ਼ਵਨੀ ਕਪੂਰ ਨੇ ਇਹਨਾਂ ਕਰਮਚਾਰੀਆਂ ਅਧਿਕਾਰੀਆਂ ਨੂੰ ਸਨਮਾਨਿਤ ਕਰਦਿਆਂ ਜਿੱਥੇ ਵਧਾਈ ਦਿੱਤੀ, ਉੱਥੇ ਨਾਲ ਹੀ ਨਾਲ ਡੀਜੀਪੀ ਪੰਜਾਬ ਦਾ ਧੰਨਵਾਦ ਵੀ ਕੀਤਾ, ਜਿਨ੍ਹਾਂ ਨੇ ਪੁਲਿਸ ਦੀ ਸ਼ਾਨਦਾਰ ਸੇਵਾ ਨੂੰ ਇਹ ਮਾਨਤਾ ਦਿੱਤੀ ਹੈ। ਉਹਨਾਂ ਕਿਹਾ ਕਿ ਇਹਨਾਂ ਇਨਾਮਾਂ ਦੇ ਨਾਲ ਪੁਲਿਸ ਦਾ ਹੌਸਲਾ ਹੋਰ ਵਧੇਗਾ ਤੇ ਬੁਲੰਦ ਹੋਵੇਗਾ ਤੇ ਹੋਰ ਉਤਸ਼ਾਹ ਨਾਲ ਤੇ ਇਮਾਨਦਾਰੀ ਦੇ ਨਾਲ ਉਹ ਕੰਮ ਕਰਨ ਵੱਲ ਪ੍ਰੇਰਿਤ ਹੋਣਗੇ। ਐਸਐਸਪੀ Faridkot ਡਾਕਟਰ ਪ੍ਰਗਿਆ ਜੈਨ ਵੱਲੋਂ ਕਰਮਚਾਰੀਆਂ ਵੱਲੋਂ ਨਿਭਾਈ ਗਈ ਡਿਊਟੀ ਦੀ ਹੌਸਲਾ ਅਫਜ਼ਾਈ ਕਰਦੇ ਹੋਏ ਦੱਸਿਆ ਕਿ ਉਹਨਾਂ ਦੀ ਕਠਿਨ ਮਿਹਨਤ ਤੇ ਸੰਕਲਪ ਸਦਕਾ ਹੀ Faridkot ਜ਼ਿਲ੍ਹੇ ਵਿੱਚ ਅਮਨ ਕਾਨੂੰਨ ਤੇ ਸੁਰੱਖਿਆ ਦੀ ਸਥਿਤੀ ਬਣਾਈ ਰੱਖਣ ਵਿੱਚ ਮਦਦ ਮਿਲ ਰਹੀ ਹੈ। ਉਹਨਾਂ ਕਿਹਾ ਕਿ ਪੁਲਿਸ ਕਰਮਚਾਰੀ ਦੀ ਦਿਨ ਰਾਤ ਦੀ ਮਿਹਨਤ ਸਦਕਾ ਹੀ ਪਬਲਿਕ ਵਿੱਚ ਪੁਲਿਸ ਤੇ ਪ੍ਰਸ਼ਾਸਨ ਪ੍ਰਤੀ ਭਰੋਸਾ ਵਧਦਾ ਹੈ ਤੇ ਇਸ ਤਰ੍ਹਾਂ ਦੇ ਸਨਮਾਨ ਸਮਾਰੋਹ ਰਾਹੀਂ ਕਰਮਚਾਰੀਆਂ ਦੇ ਮਨੋਬਲ ਨੂੰ ਵਧਾਉਣ ਦੇ ਨਾਲ-ਨਾਲ ਉਹ ਅੱਗੇ ਵੀ ਆਪਣੀ ਡਿਊਟੀ ਨੂੰ ਹੋਰ ਬਿਹਤਰ ਤੇ ਵਧੀਆ ਤਰੀਕੇ ਨਾਲ ਨਿਭਾਉਣ ਦੀ ਉਹਨਾਂ ਨੂੰ ਪ੍ਰੇਰਣਾ ਮਿਲਦੀ ਹੈ।